ਮੰਮੀ, ਕੀ ਕਰਨ ਨੇ ਤੁਸੀਂ?
ਕਰਨਾ ਕੀ ਹੈ ਪੁੱਤ ਮੈਂ, ਏਦਾਂ ਹੀ, ਮੈਂ ਕੀ ਕਰਨਾ।
ਹਾਂ, ਤੇ ਬੈਠੋ ਇੱਥੇ, ਮੈਂ ਤੁਹਾਡੇ ਨਾਲ ਗੱਲ ਕਰਨੀ ਆ।
ਕੀ ਗੱਲ ਕਰਨੀ ਤੂੰ?
ਬੈਠੋ ਤਾਂ ਸਹੀ।
ਹਾਂ ਚੱਲ ਬਹਿ, ਦੱਸ ਕੀ ਕਰਨਾ, ਬੋਲ।
ਤੁਸੀਂ ਜਦੋਂ ਦੇ ਉਧਰੋਂ ਆਏ ਆ ਤੇ ਚੁੱਪ ਚੁੱਪ ਆ, ਕੀ ਗੱਲ ਆ? ਨਾ ਤੁਸੀਂ ਮੇਰੇ ਨਾਲ ਕੋਈ ਗੱਲ ਕੀਤੀ ਆ, ਹੋਇਆ ਕੀ ਆ ਤੁਹਾਨੂੰ?
ਚੁੱਪ ਕਿਉਂ ਆ? ਹੋਣਾ ਪੁੱਤ ਕੀ ਹੈਗਾ?
ਹਾਂ।
ਕੀ ਹੋਣਾ ਹੈਗਾ? ਉਹਨਾਂ ਨੇ ਕਿਤੇ ਇੰਨੀਆਂ ਗੱਲਾਂ ਕੀਤੀਆਂ ਮੈਨੂੰ।
ਮੈਂ ਤੇ ਮੰਮੀ ਤੁਹਾਨੂੰ ਕਿਹਾ ਸੀ ਵੀ ਨਾ ਜਾਓ ਤੁਸੀਂ ਉੱਥੇ, ਹੁਣ ਤੁਸੀਂ ਵੀ ਗਏ, ਫਿਰ ਗੱਲਾਂ ਤੇ ਅਗਲਿਆਂ ਨੇ ਕਰਨੀਆਂ ਹੀ ਆ।
ਕਿਉਂ ਜਾਣਾ ਕਿਉਂ ਨਹੀਂ? ਮੈਂ ਗਈ ਤੇ ਮੈਨੂੰ ਪਤਾ ਲੱਗਾ ਵਜ੍ਹਾ ਦਾ ਵੀ ਵਜ੍ਹਾ ਕੀ ਹੈ ਵਿੱਚ, ਹਨਾ? ਇਦਾਂ ਕਿੱਦਾਂ ਮੈਨੂੰ ਘਰ ਬੈਠੀ ਨੂੰ ਪਤਾ ਲੱਗ ਜਾਣਾ।
ਮੈਂ ਮੰਮੀ ਤੁਹਾਨੂੰ ਕਿਹਾ ਵੀ ਸੀਗਾ, ਹੁਣ ਚੰਗੇ ਰਹੇ ਤੁਸੀਂ ਫਿਰ, ਹੁਣ ਵੀ ਤੁਸੀਂ ਫਿਰ ਮੇਰੇ ਨਾਲ ਹੀ ਗੁੱਸੇ।
ਜੇ ਪੁੱਤ ਕੋਈ ਗਲਤੀ ਨਾ ਨਾ ਕੋਈ ਤੇਰੇ 'ਚ ਵੀ ਹੁੰਦੀ ਤੇ ਉਹਨਾਂ ਨੂੰ ਖੰਘਣ ਨਹੀਂ ਗਾੜੀ ਮੈਂ ਜਾਣਾ। ਜਿੰਨੀਆਂ ਉਹਨਾਂ ਗੱਲਾਂ ਕੀਤੀਆਂ ਨਾ ਰਾਹ ਦਿੰਦੀ ਪਾ ਮੈਂ।
ਤੇ ਮੇਰੇ 'ਚ ਤੇ ਮੇਰੇ 'ਚ ਕਾਹਦੀ ਗਲਤੀ ਆ ਮੰਮੀ?
ਆ ਤੇਰੇ 'ਚ ਤੇ ਪੁੱਤ ਕੋਈ ਗਲਤੀ ਨਹੀਂ ਗੀ, ਗਲਤੀ ਤੇ ਮੇਰੇ 'ਚ ਮਾਂ 'ਚ ਹੀ ਹੈ ਤੇਰੇ 'ਚ।
ਫਿਰ ਤੁਸੀਂ ਮੇਰੇ ਦੁਆਲੇ ਹੋ ਗਏ ਹੁਣ।
ਹੋਰ ਹੁਣ ਕੀ ਕਰਨਾ ਦੱਸ?
ਮੰਮੀ, ਮੈਂ ਤੁਹਾਨੂੰ ਕਹਿਤਾ, ਮੈਂ ਨਹੀਂ ਜਾਣਾ ਉੱਥੇ, ਮੈਨੂੰ ਤਲਾਕ ਹੀ ਚਾਹੀਦਾ।
ਹਾਂ ਪੁੱਤ ਮੈਂ ਤੁਹਾਨੂੰ ਦੱਸਾਂ ਗੱਲ ਇੱਕੋ ਹੀ ਸਿਰੇ ਦੀ, ਇਹ ਬਾਰ-ਬਾਰ ਤਲਾਕ ਨਾ ਹੁੰਦੇ ਆ ਤੇ ਨਾ ਮੈਂ ਕਰਨੇ ਆ। ਸਾਡੇ ਖਾਨਦਾਨ 'ਚ ਇਹ ਰਿਵਾਜ ਨਹੀਂ ਕਿ ਵੀ ਤਲਾਕ ਕਰਨੇ, ਹੈਨਾ? ਜਾਣਾ ਤੈਨੂੰ ਬਹਿਣਾ ਉੱਥੇ ਹੀ।
ਤੇ ਮੰਮੀ, ਮੈਂ ਨਹੀਂ ਮੰਮੀ ਜਾਣਾ ਹੈਗਾ।
ਉਹ ਤੇ ਤੇਰੇ ਤੋਂ ਵੀ ਕਾਹਲਾ ਵਾ। ਉਹ ਤੇਰੇ ਨੂੰ ਵੀ ਕਾਹਲਾ ਵਾ ਤਲਾਕ ਨੂੰ।
ਤੇ ਹੋਣਾ ਹੀ ਆ ਮੰਮੀ, ਉਹਨੇ ਫਿਰ ਮੈਨੂੰ ਤਲਾਕ ਦਊਗਾ ਤੇ ਫਿਰ ਮਨਪ੍ਰੀਤ ਨੂੰ ਲੈ ਕੇ ਆਉਣਗੇ।
ਹਾਂ ਤੇ ਤੂੰ ਤੂੰ ਤਲਾਕ ਦੇ ਕੇ ਤੂੰ ਨਹੀਂ ਤੇ ਤੂੰ ਨਹੀਂ ਮੇਰੀ ਮਾਂ, ਤੂੰ ਚਰਨ ਚੰਨੇ ਵੱਲ ਜਾਣਾ, ਚਰਨਜੀਤ ਵੱਲ?
ਤੇ ਦੇ ਦੇਣ ਫਿਰ, ਰਹਿਣ ਦੇਣ, ਲੈ ਆਣ ਮਨਪ੍ਰੀਤ ਨੂੰ ਹੀ। ਮੰਮੀ, ਮੈਂ ਤੇ ਉਹਦਾ ਨਾਂ ਵੀ ਨਹੀਂ ਲਿਆ, ਹੁਣ ਤੁਸੀਂ ਆਪੇ ਜਾਣਨੇ।
ਫਿਰ ਦਾ ਤੂੰ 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 ਵੀ ਮੈਨੂੰ ਦੱਸ ਦੇ ਨਾ ਵੀ ਉਹਨੇ ਵੀ ਆਪਣਾ ਸੋਚ ਲਿਆ ਵੀ ਮਨਪ੍ਰੀਤ ਨਾਲ ਸੈਟਿੰਗ ਕਰ ਲੈਣੀ ਆ ਤੇ ਤੂੰ ਸੋਚ ਲਿਆ ਉਹਦੇ ਨਾਲ ਕਰ ਲੈਣਾ, ਤੇ ਫਿਰ ਇੱਥੇ ਧੀਆਂ ਘਰ ਰੱਖੀ ਦੀਆਂ?
ਮੈਂ ਤੇ ਤੇ ਤੁਸੀਂ ਮੈਨੂੰ ਇੱਥੇ ਨਹੀਂ ਰੱਖ ਸਕਦੇ?
ਮੈਂ ਤੈਨੂੰ ਵਿਆਹ ਹੀ ਪੁੱਤ ਵਸਣ ਲਈ, ਹਨਾ? ਧੀਆਂ ਘਰ ਨਹੀਂ ਰੱਖੀਆਂ ਜਾਂਦੀਆਂ ਹੁੰਦੀਆਂ।
ਤੇ ਮੰਮੀ, ਧੀ ਭਲਾ ਸਹੁਰਿਆਂ ਦੇ ਦੁਖੀ ਰਹਿ ਲਵੇ, ਉਹ ਠੀਕ ਹੈ, ਮਾਵਾਂ ਨੂੰ ਘਰੇ ਨਹੀਂ ਰੱਖਣੀਆਂ।
ਪੁੱਤ ਘਰ ਕੋਈ ਵੀ ਨਹੀਂ ਰੱਖਦਾ, ਜੇ ਘਰ ਰੱਖਣ ਜੋਗੇ ਮਾਪੇ ਹੋਣ ਤੇ ਵਿਆਹੁਣ ਕਿਉਂ? ਜਾਣਾ ਤੇ ਉੱਥੇ ਪੈਣਾ ਵਾ ਪੁੱਤ, ਇਹ ਤੂੰ ਵੇਖ ਲੈ ਭਾਵੇਂ ਜਿੱਦਾਂ ਮਰਜ਼ੀ ਹੈ, ਵਸਾਉਣਾ ਮੈਂ ਤੈਨੂੰ ਉੱਥੇ ਹੀ ਆ।
ਤੇ ਉਹ ਹੁਣ ਅਗਲੇ ਜਿਹੜੇ ਕਹਿਣ ਦੇ ਵੀ ਤਲਾਕ ਦੇਣਾ।
ਤੂੰ ਵੀ ਕਹਿੰਦੀ ਆ।
ਆਹੋ ਤੇ ਫੇਰ ਤੇ ਉਹ ਕਿਹੜਾ ਕਹਿਣ ਦੇ ਵੀ ਰੱਖਣੀ ਆ, ਆਪਾਂ ਉਹ ਵੀ ਤੇ ਕਹਿਣ ਹੀ ਦੇ ਆ ਵੀ ਤਲਾਕ ਦੇਣਾ।
ਹਾਂ ਤੂੰ ਵੀ ਕਹਿੰਦੀ, ਤੂੰ ਵੀ ਕਹਿੰਦੀ। ਤੂੰ ਥੋੜਾ ਜਿਹਾ ਸਟੈਂਡ ਰੱਖ, ਵੇਖੀ ਵਸਣਾ ਉੱਥੇ ਹੀ ਆ। ਉਹ ਕਿੱਦਾਂ ਤੇਰੀ ਮਰਜ਼ੀ ਦੇ ਬਿਨਾਂ ਤਲਾਕ ਲੈ ਲੈਣਗੇ? ਤੂੰ ਇਹ ਵੇਖ, ਹੈਨਾ? ਅਸੀਂ ਨਾ ਤਲਾਕ ਦੇਵਾਂਗੇ ਤੇ ਲੈ ਲੈਣਗੇ। ਉਹ ਤਾਂ ਤਲਾਕ ਕੋਈ ਛੋਟੀ ਗੱਲ ਨਹੀਂ ਗੀ, ਇਹ ਕੋਈ ਗਾਜਰਾਂ ਮੂਲੀਆਂ ਨਹੀਂ ਵੀ ਅੱਜ ਵਿਆਹ ਕਰ ਲਿਆ ਤੇ ਕੱਲ ਤਲਾਕ ਕਰ ਲਿਆ, ਹੈਨਾ? ਇਹ ਸਾਰੀ ਜ਼ਿੰਦਗੀ ਦਾ ਕੰਮ ਆ ਪੁੱਤ।
ਮੰਮੀ, ਜਦ ਮੈਂ ਉੱਥੇ ਖੁਸ਼ ਹੀ ਨਹੀਂ ਹੈਗੀ ਤੇ ਫਿਰ ਮੈਂ ਹੁਣ ਕੀ ਕਰਾਂ? ਇੱਦਾਂ ਹੀ ਮਰੀ ਜਾਵਾਂ, ਸਾਰੀ ਜ਼ਿੰਦਗੀ ਇੱਦਾਂ ਹੀ ਕੱਢ ਲਾਂ?
ਖੁਸ਼ ਤੇ ਫਿਰ ਤੂੰ ਜਿੱਦਾਂ ਹੁੰਨੀ ਆ ਉਦਾਂ ਹੀ ਹੁੰਨੀ ਆ, ਤੇ ਮੈਂ ਕੀ ਕਰਾਂ ਦੱਸ ਦੇ?
ਕੀ, ਨਾਲੇ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਵਾਂ ਆ, ਮੁੜ ਕੇ ਨਾ ਬਾਰ-ਬਾਰ ਮੇਰੇ ਸਾਹਮਣੇ ਚਰਨਜੀਤ ਦਾ ਨਾਮ ਨਹੀਂ ਲੈਣਾ, ਠੀਕ ਆ ਨਾ?
ਹੂੰ
ਮੇਰੇ ਨਹੀਂ ਉਹ ਦਿਲ 'ਚ ਕੁਛ ਵੀ ਉਹਨੂੰ ਲੈ ਕੇ। ਹੁਣ ਉਹ ਜਿੱਥੇ ਮੇਰਾ ਵਿਆਹ ਹੀ- ਕੀਤਾ ਸੀਗਾ ਤੇ ਹੁਣ ਉਹੀ ਨਹੀਂ ਚੰਗੇ ਨਿਕਲੇ ਤੇ ਹੁਣ ਮੈਂ ਕੀ ਕਰਾਂ?
ਤੈਨੂੰ ਮੈਂ ਵੀ ਇੱਕ ਮਿੰਟ ਪੰਜਾਬੀ ਚ ਗੱਲ ਦੱਸਾਂ, ਸੌ ਹੱਥ ਰੱਸਾ ਤੇ ਇੱਕ ਫਿਰ ਉੱਤੇ ਗੰਢ, ਹੈ ਨਾ? ਤੈਨੂੰ ਦੱਸਾਂ ਵੀ ਗੱਲ ਤੈਨੂੰ ਮੈਂ ਹੁਣ। ਹੁਣ ਜਾਣਾ ਪੁੱਤ ਉੱਥੇ ਹੀ ਆ, ਭਾਵੇਂ ਜੋ ਮਰਜ਼ੀ ਹੋ ਜੇ। ਜ਼ਿੰਦਗੀ 'ਚ ਸੌ ਤਰਾ ਚੜਾ ਆਉਂਦੇ ਆ, ਆਉਂਦੇ ਆ ਕਿ ਨਹੀਂ? ਸਾਡੇ ਘਰ ਲੜਾਈਆਂ ਨਹੀਂ ਪੁੱਤ ਹੁੰਦੀਆਂ। ਇਹ ਕੋਈ ਖੇਡ ਨਹੀਂ ਗੀ ਵੀ ਅੱਜ ਵਿਆਹ ਕਰ ਲਿਆ ਤੇ ਕੱਲ ਨੂੰ ਪੁੱਤ ਤਲਾਕ ਕਰ ਲਿਆ, ਹਨਾ? ਜੇ ਮੁੜ ਕੇ ਕੀ ਗਰੰਟੀ ਆ ਵੀ ਜਿਹੜਾ ਗਾੜੀ ਤੇਰਾ ਮੈਂ ਕਿਤੇ ਕਰੂੰਗੀ ਉਹ ਚੰਗਾ ਹੋਊਗਾ, ਹਨਾ?
ਤੇ ਮੰਮੀ, ਮੈਂ ਕਰਾਉਣਾ ਹੀ ਨਹੀਂ ਹੈ ਕਿਤੇ ਹੋਰ ਵੀ।
ਪੁੱਤ, ਹਰ ਥਾਂ ਝਿੜਕਾਂ ਪਏ ਤੈਨੂੰ, ਮੈਂ ਨਹੀਂ ਝਿੜਕਦੀ ਹੁੰਦੀ। ਝਿੜਕਦੀ ਨਾ, ਜੇ ਉਹਨਾਂ ਵੀ ਕਿਸੇ ਗੱਲ ਤੋਂ ਝਿੜਕਦਾ ਫਿਰ ਕਿਹੜੀ ਗੱਲ ਵਾ? ਸਟੈਂਡ ਕਰ ਪੁੱਤ ਇੱਕ ਮਿੰਟ ਤੇ।
ਮੰਮੀ, ਗੱਲ ਝਿੜਕਾਂ ਦੀ ਨਹੀਂ ਗੀ।
ਕਿਆ ਕਾਹਦੀ ਹੈ ਫਿਰ?
ਤੇ ਉਹਨੂੰ ਹੁਣ ਜਦ ਮੈਂ ਪਸੰਦ ਹੀ ਨਹੀਂ, ਉਹਨੂੰ ਪਸੰਦ ਹੀ ਮਨਪ੍ਰੀਤ ਆ, ਉਹਨੇ ਮਨਪ੍ਰੀਤ ਨਾਲ ਵਿਆਹ ਕਰਾਉਣਾ ਆ, ਤੇ ਫਿਰ ਮੈਂ ਹੁਣ ਉੱਥੇ ਵਸ ਗਈ ਤੇ ਫਿਰ ਮੈਂ ਵੀ ਕੀ ਕਰਾਂ? ਇਦਾਂ ਉਹ ਵੀ ਦੁਖੀ ਆ, ਮੈਂ ਵੀ ਦੁਖੀ ਆ, ਤੇ ਉਹ ਮਨਪ੍ਰੀਤ ਵੀ ਦੁਖੀ।
ਪੁੱਤ ਦੋਵੇਂ ਜਾਣੇ ਆਪਣੇ ਆਪ ਨੂੰ ਢਾਲੋ ਪੁੱਤ, ਦੋਵੇਂ ਜਾਣੇ ਢਾਲੋ, ਗੱਲ ਬਣ ਜਾਂਦੀ ਹੁੰਦੀ ਹੈ ਪੁੱਤੇ। ਡੰਗਰ ਲਈਏ ਨਾ ਕਿਤਿਓਂ ਤੇ ਪੁੱਤ ਉਹ ਦੋ ਚਾਰ ਦਿਨ ਪੜਾਉਂਦਾ ਹੈ ਨਾ, ਪੜਾਉਂਦਾ ਨਾ, ਤੇ ਤੂੰ ਤੇ ਫਿਰ ਇਨਸਾਨ ਆ। ਕੋਈ ਗੱਲ ਨਹੀਂ ਪੁੱਤ, ਐਦਾਂ ਨਹੀਂ ਕਹੀਦਾ ਹੁੰਦਾ। ਕੋਸ਼ਿਸ਼ ਕਰ, ਆਪਣਾ ਘਰ ਵਾ ਪੁੱਤ, ਨੂੰ ਪੁੱਟੀ ਦਾ ਨਹੀਂ ਹੁੰਦਾ।
ਮੰਮੀ, ਮਤਲਬ ਤੁਸੀਂ ਹੁਣ ਨਹੀਂ ਮੰਨਣਾ?
ਹਾਂ। ਪੁੱਤ, ਮੈਂ ਤੇ ਨਹੀਂ ਮੰਨਣਾ। ਮੇਰਾ ਤਾਂ ਮਨ ਆ ਵੀ ਉਹ ਤੇਰਾ ਘਰ ਵਾ ਤੇ ਉੱਥੇ ਤੂੰ ਵਸਣਾ ਤੇ ਉੱਥੇ ਰਹਿ, ਮੇਰਾ ਇਹ ਮਨ। ਪੁੱਤ ਘਰ
ਤੇ ਠੀਕ ਆ, ਤੁਸੀਂ ਫਿਰ ਨਹੀਂ ਨਾ ਪ- ਕਰਨਾ ਹੈਗਾ ਤੇ ਕੋਈ ਨਹੀਂ, ਫਿਰ ਮੈਂ ਚਲ ਜਾਂਦੀ ਆ।
ਕਿੱਥੇ? ਉੱਥੇ ਜਾਣਾ ਫਿਰ ਤੂੰ? ਪੁੱਤ, ਸਾਡੇ ਘਰ ਕਿੰਨੀਆਂ ਹੋਈਆਂ ਹੁੰਦੀਆਂ ਹੈਗੀਆਂ ਕਿ ਨਹੀਂ?
ਮੈਂ ਭਲਾ ਉੱਥੇ ਖੁਸ਼ ਰਵਾਂ, ਦੁਖੀ ਰਵਾਂ, ਤੁਹਾਨੂੰ ਨਹੀਂ ਫਿਰ ਮੈਂ ਮੁੜ ਕੇ ਕੁਛ ਵੀ ਕਹਿਣਾ।
ਪੁੱਤ ਸਾਰੇ ਕੰਮ ਮੁੜ ਕੇ ਠੀਕ ਹੋ ਜਾਂਦੇ ਹੁੰਦੇ ਆ ਪੁੱਤ, ਸਾਰੇ ਕੰਮ ਠੀਕ ਹੋ ਜਾਂਦੇ ਨੇ। ਆਪਣੇ ਆਪ ਨੂੰ ਕਰੋ ਥੋੜਾ ਜਿਹਾ ਸੈੱਟ। ਇਹ ਘਰ ਵਾ, ਅੱਜ ਛੱਡਤਾ ਕੱਲ ਫੜ ਲਿਆ। ਆਲਣੇ ਤੇ ਆਪਣੇ ਜਾਨਵਰਾਂ ਨੂੰ ਬੜੇ ਪਿਆਰੇ ਹੁੰਦੇ ਆ, ਤੈਨੂੰ ਨਹੀਂ?
ਤੇ ਕੋਈ ਨਹੀਂ, ਠੀਕ ਆ, ਫਿਰ ਮੈਂ ਚਲ ਜਾਂਦੀ ਆ। ਤੁਸੀਂ ਨਹੀਂ ਹਟਣਾ, ਤੁਹਾਨੂੰ ਕੀ ਆਪਣੀ ਧੀ ਨਾਲ ਨਹੀਂ ਆ, ਤੁਹਾਨੂੰ ਤੁਹਾਨੂੰ ਲੋਕਾਂ ਨਾਲ ਆ ਵੀ ਲੋਕਾਂ ਨੇ ਗੱਲਾਂ ਕਰਨੀਆਂ।
ਪੁੱਤ ਸਾਰਿਆਂ ਨੂੰ
ਧੀ ਮਰਦੀ ਮਰ ਜੇ ਭਲਾ।
ਪੁੱਤ ਹਾਂ ਨਹੀਂ ਧੀਏ, ਤਲਾਕ ਕਰਾਉਣਾ ਪੁੱਤ ਚੰਗੀ ਗੱਲ ਨਹੀਂ। ਕੀ ਗਰੰਟੀ ਹੈ ਵੀ ਗਾਲ ਹੁਣ ਚੰਗਾ ਟੱਕਰੇਗਾ? ਜੇ ਨਹੀਂ ਪਿਆ ਹੋਊਗਾ।
ਤੇ ਮੈਂ ਕਰਾਉਣਾ ਹੀ ਨਹੀਂ ਫਿਰ ਵਿਆਹ, ਮੈਂ ਕਿਹਾ ਤੂੰ ਫਿਰ ਮੁੜ ਕੇ ਉਹੀ ਜੱਬਾਂ 'ਚ ਫਸਣਾ।
ਤੈਨੂੰ ਮੈਂ ਆਖਿਆ ਵੀ ਥੋੜਾ ਜਿਹਾ ਤੂੰ ਆਪਣੇ ਆਪ ਨੂੰ ਢਾਲ, ਇਹਦੀ ਜ਼ਰੂਰਤ ਕੀ ਹੈ ਵੀ ਹਿੱਲ ਕੇ ਦੱਸੇ, ਹੈਨਾ? ਵਸਾਉਂਗੀ ਤੈਨੂੰ ਮੈਂ ਇੱਥੇ ਹੀ, ਭਾਵੇਂ ਜੋ ਮਰਜ਼ੀ ਹੋ ਜੇ।
ਤੇ ਚੱਲ ਠੀਕ ਆ ਫਿਰ, ਕੋਈ ਨਹੀਂ, ਮੈਂ ਚਲ ਜੂੰਗੀ, ਤੁਸੀਂ ਨਾ ਟੈਨਸ਼ਨ ਲਓ।
ਪੁੱਤ ਜਾਣਾ ਹੀ ਪੈਣਾ ਪੈਣਾ ਵਾ, ਆਪਣਾ ਘਰ ਵਾ, ਹੈਨਾ?
ਕੋਈ ਨਹੀਂ, ਚਲ ਜੂੰਗੀ ਮੈਂ।
ਹੋਰ ਕਿੱਥੇ ਜਾਣਾ ਵਾ? ਧੀਆਂ ਘਰ ਰੱਖੀ ਦੀਆਂ ਮੈਂ ਦੱਸ। ਮੈਨੂੰ ਤੂੰ ਮਾੜੀ ਨਹੀਂ, ਵਾਧੂ ਨਹੀਂ, ਪਰ ਪੁੱਤ ਧੀਆਂ ਘਰ ਨਹੀਂ ਰੱਖੀ ਦੀ। ਜੇ ਮੇਰੇ ਧੀਏ ਤੂੰ ਮਨ ਬਣਾ ਹੀ ਲਿਆ ਨਾ ਵੀ ਮੈਂ ਉੱਥੇ ਜਾਣਾ ਵਾ, ਤੇ ਪੁੱਤ ਫਿਰ ਬਹੁਤ ਖੁਸ਼ੀ ਵਾਲੀ ਗੱਲ ਆ, ਮੈਂ ਤੈਨੂੰ ਆਪ ਸਵੇਰੇ ਛੱਡ ਕੇ ਆਵਾਂਗੀ।
ਮੰਮੀ, ਰਹਿਣ ਦੋ, ਲੋੜ ਨਹੀਂ ਆ ਕੋਈ ਵੀ ਤੁਹਾਨੂੰ ਨਾਲ ਜਾਣ ਦੀ, ਮੈਂ ਆਪੇ ਚਲ ਜੂੰਗੀ।
ਮੈਂ ਤੇਰੇ ਲੀੜਾ ਕੱਪੜਾ ਲੈ ਕੇ ਤੇਰਾ, ਤੇਰੇ ਘਰ ਵਾਲੇ ਦਾ, ਤੇਰੀ ਸੱਸ ਦਾ ਐ ਬੰਨ ਬਣਾ ਕੇ ਛੱਡ ਕੇ ਆਊਂ ਪੁੱਤ।
ਤੁਸੀਂ ਕਾਹਤੋਂ ਇੰਨੀ ਖੇਚਲ ਕਰਨੀ ਆ? ਇੱਥੇ ਕਿਹੜਾ ਕੋਈ ਵਿਆਹ ਰੱਖਿਆ?
ਕੋਈ ਨਹੀਂ, ਮੇਰੀ ਧੀ ਆ, ਫਿਰ ਖੇਚਲ ਕਾਹਦੀ ਐ?
ਕੋਈ ਗੱਲ ਨਹੀਂ, ਮੈਂ ਆਪੇ ਚਲ ਜੂੰਗੀ।
ਪੁੱਤ ਗੁੱਸੇ ਨਹੀਂ ਹੋਈਦਾ ਹੁੰਦਾ।
ਮੈਂ ਨਹੀਂ ਮੰਮੀ ਗੁੱਸੇ ਹੈਗੀ, ਕੋਈ ਨਹੀਂ, ਉੱਥੇ ਮੈਂ ਦੁਖੀ ਰਵਾਂ, ਖੁਸ਼ ਰਵਾਂ, ਜਿੱਦਾਂ ਮਰਜ਼ੀ ਰਵਾਂ, ਤੁਹਾਨੂੰ ਨਹੀਂ ਟੈਨਸ਼ਨ ਲੈਣ ਦੀ ਲੋੜ।
ਹਾਂ, ਥੋੜਾ ਥੋੜਾ ਬਹੁਤਾ ਰੈਸਟ ਕਰੀਦਾ ਘਰ 'ਚ ਪੁੱਤ, ਕੋਈ ਗੱਲ ਨਹੀਂ, ਹੈਨਾ? ਸਾਂਝੇ ਘਰ ਏਦਾਂ ਕਰੀਦਾ, ਏਦਾਂ ਨਹੀਂ ਕਰਨਾ ਮੇਰੀ ਧੀ ਨੇ।
ਕੋਈ ਠੀਕ
ਪੁੱਤ ਖਾਨਦਾਨਾਂ ਦਾ ਕੰਮ ਹੁੰਦਾ ਉੱਥੇ ਵਸਣਾ, ਠੀਕ ਹੈ ਨਾ? ਏਦਾਂ ਨਹੀਂ ਕਰੀਦਾ ਹੁੰਦਾ।
ਠੀਕ ਆ, ਕੋਈ ਨਹੀਂ ਆ, ਚਲ ਜੂੰਗੀ ਮੈਂ।
ਆਹੋ ਪੁੱਤ, ਜੀ ਲਾ ਕੇ ਆਪਣੇ ਘਰ ਰਹੀਦਾ।
ਜਾਣਾ ਹੀ ਪੈਣਾ ਹੁਣ ਮੈਨੂੰ ਕੱਲ, ਹੋਰ ਕੋਈ ਮੇਰੇ ਤੋਂ ਚਾਰਾ ਵੀ ਹੈ ਨੀਗਾ। ਦੇਖੀ ਜਾਊ ਫਿਰ ਉੱਥੇ ਜੋ ਵੀ ਹੋਊ।
ਸੁੱਖ, ਅਜੇ ਤੱਕ ਤੂੰ ਬੈਠੀ ਆ? ਉੱਠ ਯਾਰ, ਤਿਆਰ ਹੋ, ਚੱਲੀਏ ਆਪਾਂ।
ਤੁਸੀਂ ਹੋ ਗਏ ਫਿਰ ਤਿਆਰ?
ਆਹੋ।
ਯਾਰ ਮੈਨੂੰ ਤਾਂ ਡਰ ਲੱਗਣ ਡਿਆ ਵਾ, ਤੁਸੀਂ ਕਹੀ ਜਾਣ ਡੇ ਚੱਲੀਏ ਚੱਲੀਏ।
ਕਾਹਦਾ ਡਰ ਆ? ਉਹ ਅੱਗੇ ਕਿਰਪਾਨਾਂ ਫੜ ਕੇ ਖਲੋਤੇ ਆ, ਦੱਸ।
ਯਾਰ ਪਰ ਫਿਰ ਵੀ ਜੇ ਅੱਗੇ ਗਿਆ ਨੂੰ ਕੁਛ ਬੋਲਿਆ ਤੇ ਫਿਰ?
ਉਹ ਕੁਛ ਨਹੀਂ ਕਹਿੰਦੇ। ਜਿੰਨਾ ਆਪਾਂ ਡਰਾਂਗੇ ਨਾ, ਉਨਾ ਹੀ ਸਾਡੇ ਦਿਮਾਗ 'ਚ ਵਹਿਮ ਰਹਿਣਾ ਵੀ ਉਹ ਵਾਕਿਆ ਹੀ ਡਰਾਉਣ ਡਏ ਆ।
ਹਾਂ। ਹਮ।
ਉੱਠ ਤੇ ਤਿਆਰ ਹੋ, ਨਾਲੇ ਮੈਂ ਤੇਰੇ ਨਾਲ ਆ, ਤੈਨੂੰ ਕਾਹਦੀ ਪਰਵਾਹ? ਮਾਰ ਤਾਂ ਨਹੀਂ ਦੇਣ ਲੱਗੇ।
ਮਾਰਨ ਮੂਰਨ ਦੀ ਗੱਲ ਤੇ ਨਹੀਂ ਆ, ਤੇ ਮੰਮੀ ਨੂੰ ਕੀ ਦੱਸ ਕੇ ਜਾਣਾ ਫਿਰ?
ਮੰਮੀ ਨੂੰ ਕੀ ਦੱਸਣਾ, ਤੂੰ ਆਪ ਕਰ ਗੱਲ ਮੰਮੀ ਨੂੰ, ਜਾਂ ਤੇ ਕਹਿ ਇੱਥੇ ਕਿਤੇ ਕ ਜਾਣਾ ਆਪਾਂ।
ਮੈਂ ਨਹੀਂ ਕਹਿਣਾ, ਮੇਰੀ ਤਾਂ ਤੁਹਾਨੂੰ ਨਹੀਂ ਮੰਮੀ ਨੇ ਗੱਲ ਮੰਨਣੀ, ਤੁਸੀਂ ਕਹੋ। ਮੈਂ ਕਰ ਲੈਣੀ ਕੱਪੜੇ ਚੇਂਜ ਤੇ ਤੁਸੀਂ ਮੰਮੀ ਨਾਲ ਗੱਲ ਕਰੋ ਫਿਰ।
ਫਿਰ ਮੈਂ ਦੱਸਦਾ ਸਿੱਧਾ ਹੀ,
ਐਵੇਂ ਸਿੱਧਾ ਦੱਸਣਾ ਵਾ, ਕੋਈ ਨਾ ਕੋਈ ਬਹਾਨਾ ਮਾਰ ਲਓ।
ਜਾਂ ਇਦਾਂ ਕਹਿਦਾ ਮੇਰੇ ਯਾਰ ਦੋਸਤ ਦੇ ਕੋਈ ਪ੍ਰੋਗਰਾਮ ਹੈ ਤੇ ਮੈਂ ਉੱਥੇ ਜਾਣਾ ਵਾ, ਨਾਲ ਹੀ ਸੁੱਖ ਨੂੰ ਲੈ ਜਾ। ਮੰਮੀ ਨੇ ਕੀ ਕਹਿਣਾ, ਨਾ ਕਰਨੀ?
ਚੱਲ ਵੇਖ ਲਓ, ਏਦਾਂ ਕਹਿ ਲਓ ਜਾਂ ਫਿਰ ਦਵਾਈ ਦਾ ਬਹਾਨਾ ਮਾਰ ਦੋ ਵੀ ਦਵਾਈ ਲੈਣ ਚੱਲੇ ਆ, ਕੁਛ ਨਾ ਕੁਛ ਕਹਿ ਦੋ। ਹੈਂ?
ਚੱਲ ਵੇਖਦਾ ਵਾਂ, ਤੂੰ ਉੱਠ ਤੇ ਤੂੰ ਤਿਆਰ ਹੋ ਚੱਲ।
ਸਾਬੀ, ਪਰ ਮੈਨੂੰ ਇੱਕੋ ਗੱਲ ਦਾ ਡਰ ਲੱਗੀ ਜਾਣ ਡਿਆ ਈ ਬਾਰ-ਬਾਰ, ਉਹਨਾਂ ਨੇ ਤੇ ਅੱਗਿਆਂ ਦੀ ਬੇਇੱਜ਼ਤੀ ਬੜੀ ਕਰਨੀ।
ਸੁੱਖ ਇੰਨਾ ਦੁੱਖ ਸੁੱਖ ਉਹਨਾਂ ਦੇ ਪਿਆ ਵਾ, ਏਦਾਂ ਥੋੜੀ ਯਾਰ ਗਏ ਨੂੰ ਕੁਛ ਕਹਿਣਗੇ। ਉਹਨਾਂ ਨੂੰ ਆਪਣੀ ਨਹੀਂ ਹੋਣੀ ਟੈਂ ਹਨਾ, ਤੇ ਤੂੰ ਆਪਦੀ ਸਿਰ ਤੇ ਲਈ ਜਾਣ ਡਈ।
ਜਾਂ ਚੱਲ ਅੱਗੇ ਮੰਨੇ ਵੀਰ ਦਾ ਵਿਆਹ ਕੀਤਾ, ਮੈਂ ਨਹੀਂ ਗਈ, ਖੁਸ਼ੀ ਦਾ ਮੌਕਾ ਮੈਂ ਏਡੀ ਦਿਲ ਤੇ ਵੀ ਨਹੀਂ ਲਾਈ, ਪਰ ਹੁਣ ਮੇਰਾ ਵੀ ਜੀ ਕਰਨ ਡਿਆ ਵੀ ਮੈਂ ਇੱਕ ਵਾਰੀ ਹੋ ਕੇ ਆਵਾਂ, ਵੀਰ ਨੂੰ ਵੇਖ ਕੇ ਆਵਾਂ। ਦੂਜੇ ਪਾਸੇ ਮੇਰਾ ਦਿਲ ਵੀ ਡਰਨ ਡਿਆ ਵਾ।
ਸੁੱਖ ਨਾਲੇ ਇਦਾਂ ਦੇ ਦੁੱਖ 'ਚ ਸ਼ਰੀਕ ਹੋਈਏ ਨਾ ਤੇ ਸੌ ਕਹਿੰਦੇ ਹੁੰਦੇ ਦੁਸ਼ਮਣੀ ਮੁੱਕ ਜਾਂਦੀ ਆ। ਉੱਠ, ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਮੈਂ ਨਾਲ ਹੀ ਆ ਤੇਰੇ।
ਉਦਾਂ ਤੇ ਹੁਣ ਜਾ ਕੇ ਪਤਾ ਲੱਗੂ ਵੀ ਮੰਨਾ ਵੀਰ ਠੀਕ ਵਾ ਜਾਂ ਕੀ ਹਿਸਾਬ ਕਿਤਾਬ ਆ।
ਰੱਬ ਕਰੇ ਠੀਕ ਹੀ ਹੋਵੇ। ਚੱਲ ਠੀਕ ਹੀ ਹੋਣਾ ਮੈਂ, ਚੱਲ ਤੂੰ।
ਚੱਲ ਮੈਂ ਕੱਪੜੇ ਚੇਂਜ ਕਰਦੀ, ਫਿਰ ਤੁਸੀਂ ਮੰਮੀ ਨੂੰ ਕਹਿ ਦਿਓ।
ਮੈਂ ਮੰਮੀ ਨਾਲ ਕਰਦਾ ਗੱਲ, ਤੂੰ ਤਿਆਰ ਹੋ ਜਾ।
ਤੁਸੀਂ ਇਹੀ ਕਿਹਾ ਵੀ ਆਪਾਂ ਦਵਾਈ ਲੈਣ ਚੱਲੇ ਆ, ਫਿਰ ਨਹੀਂ ਮੰਮੀ ਨੇ ਰੋਕਣਾ। ਜੇ ਤੁਸੀਂ ਕਿਹਾ ਨਾ ਪ੍ਰੋਗਰਾਮ ਤੇ ਚੱਲੇ, ਫਿਰ ਮੰਮੀ ਨੇ ਕਹਿ ਦੇਣਾ ਵੀ ਮੈਂ ਜਾਂਦੀ ਆ, ਪਰ ਫਿਰ ਪੱਗ ਪੁੱਗ ਬੰਨੀ ਨਾ ਤੁਸੀਂ।
ਆਹੋ, ਤੂੰ ਪ੍ਰੋਗਰਾਮ ਤੇ ਹੀ ਮੈਨੂੰ ਕਹਿ ਦੇਂਦੇ,
ਚੱਲ ਫਿਰ ਕਹਿ ਲਓ।
ਜਾਂ ਇਦਾਂ ਕਹਿ ਦੇਣਾ ਪ੍ਰੋਗਰਾਮ ਤੇ ਜਾਣਾ ਤੇ ਸੁ- ਪਰ ਸੁੱਖ ਦੀ ਦਵਾਈ ਕੀ ਕਹੂੰਗਾ।
ਨਹੀਂ ਕਿਹਾ ਪ੍ਰੋਗਰਾਮ ਤੇ ਹੀ ਚੱਲੇ ਫਿਰ।
ਆਹੋ, ਆ ਜਾ ਚੱਲ।
ਇਹ ਕਿਤੇ ਚੱਲੇ ਜੇ?
ਹਾਂ ਮੰਮੀ, ਫੰਕਸ਼ਨ ਜਿਹਾ ਸੀ ਇੱਕ ਮੇਰੇ ਦੋਸਤ ਦੇ, ਤੇ ਉੱਧਰ ਨੂੰ ਜਾਣਾ ਸੀਗਾ ਤੇ ਸੁੱਖ ਵੀ ਹੋਣ ਲੱਗੀ ਤਿਆਰ, ਉਹਨੂੰ ਵੀ ਨਾਲ ਲੈ ਕੇ ਚੱਲਿਆ।
ਅੱਛਾ। ਤੇ ਇਹਦਾ ਜ਼ਰੂਰੀ ਹੈ ਜਾਣਾ?
ਮੰਮੀ, ਫੋਨ ਆਇਆ ਸੀ ਉਹਦਾ, ਕਹਿੰਦਾ ਭਾਬੀ ਨੂੰ ਨਾਲ ਲੈ ਕੇ ਆਈ।
ਰਹਿਣ ਦੇ ਪਰੇ ਨੂੰ ਘਰੇ ਹੀ। ਤੂੰ ਚੱਲ ਜਾ ਕੱਲਾ ਹੀ।
ਕਿਉਂ?
ਇਹਨੇ ਉੱਥੇ ਬੂਥਾ ਜਿਹਾ ਫੁਲਾ ਛੱਡਣਾ ਵਾ ਤੇ ਕੀ ਫਾਇਦਾ ਫਿਰ ਤੇਰਾ ਖੜਦਾ ਨੂੰ?
ਉਹ ਮੰਮੀ ਚੱਲ ਨਾਲ ਲੈ ਕੇ ਜਾਣਾ ਵਾ, ਅਗਲੀ ਘੁੰਮੂਗੀ ਫਿਰੂਗੀ, ਸੌ ਬੰਦੇ ਦਾ ਮੂਡ ਚੇਂਜ ਹੁੰਦਾ ਵਾ।
ਇਹਦਾ ਨਹੀਂ ਚੇਂਜ ਹੋਣਾ, ਇਹਦਾ ਤੇ ਜਿਉਂ ਦੀ ਆਈ ਉਦਾਂ ਦਾ ਹੀ ਆ ਜਿੱਦਾਂ ਦਾ ਹੈਗਾ ਵਾ।
ਚੱਲ ਕੋਈ ਗੱਲ ਨਹੀਂ, ਹੁਣ ਮੇਰੇ ਨਾਲ ਜਾਊਗੀ ਨਾ ਤੇ ਮੈਂ ਨਾਲੇ ਸਮਝਾਉਂਗਾ, ਨਾਲੇ ਬਾਹਰ ਦੀ ਹਵਾ ਲੱਗਦੀ ਬੰਦੇ ਨੂੰ, ਬੰਦੇ ਦਾ ਮੂਡ ਚੇਂਜ ਹੁੰਦਾ ਹੁੰਦਾ ਮੰਮੀ।
ਚੱਲ ਵੇਖ ਲਾ ਫਿਰ ਤੇ, ਪਰ ਇਹਨੂੰ ਕਹੀ ਵੀ ਏਦਾਂ ਦਾ ਮੂੰਹ ਨਾ ਫੁਲਾ ਛੱਡੇ ਉੱਥੇ, ਬੇਇੱਜ਼ਤੀ ਨਾ ਕਰਾ ਕੇ। ਫੇਰ ਨਾ ਮੈਨੂੰ ਘਰ ਆਣ ਕੇ ਆਖੀ ਵੀ ਮਾਤਾ ਇਹ ਬੋਲੀ ਨਹੀਂ, ਏਦਾਂ ਮੂੰਹ ਫੁਲਾ ਕੇ ਬੈਠੀ ਰਹੀ ਜਾਂ ਕਿੱਦਾਂ ਕਿੱਦਾਂ ਨਹੀਂ, ਫੇਰ ਨਾ ਮੈਨੂੰ ਕਹੀ।
ਕੋਈ ਨਹੀਂ, ਮੈਂ ਸਮਝਾ ਦੂੰਗਾ।
ਆਹੋ, ਪੈਸੇ ਪੂਏ ਹੈਗੇ ਕੋਲ?
ਹਾਂਜੀ ਹਾਂਜੀ, ਪੈਸੇ ਹੈਗੇ ਆ।
ਚੱਲ ਕੋਈ ਗੱਲ ਨਹੀਂ, ਹੋਇਆ ਫਿਰ ਇਹਨੂੰ ਸਮਝਾ ਲਈ, ਘਰੋਂ ਹੀ ਸਮਝਾ ਕੇ ਤੁਰੀ ਚੰਗਾ।
ਆਹੋ ਕੋਈ ਨਹੀਂ, ਮੈਂ ਫੇਰ ਕਹਿ ਦਿੰਦਾ, ਮੈਂ ਇੱਕ ਵਾਰੀ ਵੈਸੇ ਤੇ ਮੈਂ ਸਮਝਾਇਆ ਵਾ।
ਦਿਨਾਂ ਤੇ ਹੀ ਪੈ ਗਿਆ ਵਾਂ। ਜੇ ਨਾ ਦਿਨਾਂ ਤੇ ਪੈਂਦਾ ਤੇ ਮੈਂ ਖੇਡ ਕੇ ਟਾਈਮ ਪਾਸ ਹੋਈ ਜਾਂਦਾ ਸੀ। ਮੈਂ ਤੇ ਠੀਕ ਹੋ ਗਿਆ ਵਾਂ ਤੇ ਘਰ ਨੂੰ ਵੀ ਆ ਗਿਆ ਵਾਂ। ਉਹ ਵਿਚਾਰੀ ਦਾ ਪਤਾ ਨਹੀਂ ਆ ਘਰ ਨੂੰ ਗਈ ਕਿ ਨਹੀਂ ਗਈ, ਠੀਕ ਹੋਈ ਕਿ ਨਹੀਂ ਹੋਈ।
ਨਾ ਘਰਦਿਆਂ ਦੱਸਿਆ ਹੀ ਕੋ ਕਿ ਛੁੱਟੀ ਮਿਲ ਗਈ ਇਹਨਾਂ ਨੂੰ ਕਿ ਨਹੀਂ ਮਿਲੀ। ਹੱਦ ਹੋ ਗਈ ਇਹਨਾਂ ਵਾਲੀ ਵੀ, ਨਾ ਮੈਨੂੰ ਨਿਕਲ ਦਿੰਦੇ ਆ ਕਿ ਤੂੰ ਠੀਕ ਨਹੀਂ ਆ, ਠੀਕ ਨਹੀਂ ਆ। ਚੰਗਾ ਬਿਪਤਾ ਨੂੰ ਫਸਿਆ ਮੈਂ ਵੀ, ਮੇਰੀ ਕਿਸਮਤ ਵੀ ਕਿੱਦਾਂ ਦੀ ਆ। ਇੱਕ ਮਨ ਕਰਦਾ ਕਿ ਉਹਨੂੰ ਫੋਨ ਲਾਵਾਂ, ਫੋਨ ਲਾ ਲੈਣਾ ਉਹਨੂੰ। ਜੇ ਮੈਂ ਫੋਨ ਲਾਇਆ ਤੇ ਕੀ ਪਤਾ ਫੋਨ ਉਹਦੇ ਕੋਲ ਹੋਏ ਕਿ ਨਾ ਹੋਏ, ਕਿ ਉਹਦੀ ਮੰਮੀ ਕੋਲ ਹੋਏ ਜਾਂ ਡੈਡੀ ਕੋਲ ਹੋਏ, ਤੇ ਕਿਹੜੇ ਹਿਸਾਬ ਨਾਲ ਬੋਲਣਾ ਉਹਨਾਂ। ਮੇਰਾ ਕੀ ਜੀਣਾ ਕੋਈ ਏਦਾਂ ਦਾ, ਜੋ ਸੋਚਦਾ ਉਹ ਕਰ ਨਹੀਂ ਸਕਦਾ। ਮੇਰੀ ਕੱਖ ਨਹੀਂ ਹਾਲ ਮੇਰੀ ਜ਼ਿੰਦਗੀ ਦਾ ਵੀ। ਘਰਦਿਆਂ ਦੇ ਵਾਸੀ ਪੈ ਗਈ ਜ਼ਿੰਦਗੀ, ਮੁੰਡਾ ਹੋ ਗਏ ਵੀ। ਰੱਬਾ ਕੀ ਕਰਨਾ ਚਾਹੁੰਦਾ ਮੇਰੇ ਨਾਲ ਤੂੰ?
ਪੁੱਤ ਕੀ ਸੋਚਣ ਡਿਆ ਵਾ?
ਕੀ ਸੋਚਾਂ ਮਾਤਾ?
ਹਾਂ, ਕੀ ਗੱਲ ਵਾ, ਕੰਧੀ ਬਰੂਹੀ ਲੱਗਦਾ ਫਿਰਦਾ ਵਾ।
ਹਮ, ਸੋਚਣ ਵਾਸਤੇ ਕੋਈ ਰਹਿ ਹੀ ਨਹੀਂ ਗਿਆ ਤੇ ਕੀ ਸੋਚਣਾ।
ਹਾਂ,
ਹਮ, ਆਹ ਜ਼ਿੰਦਗੀ ਹੈ ਕੋਈ?
ਕੀ ਹੋਇਆ ਪੁੱਤ ਜ਼ਿੰਦਗੀ ਨੂੰ?
ਆਹ ਦੁੱਖ ਤੇ ਦੁੱਖ ਪੈ ਜਾਂਦਾ ਵਾ। ਹੁਣ ਕਮਜ਼ੋਰੀ ਇੰਨੀ ਆ, ਨਾ ਮੈਚ ਖੇਡਣ ਜਾਇਆ ਜਾਂਦਾ ਵਾ।
ਹੁਣ ਤੂੰ ਪੁੱਤ ਖੈ- ਠੀਕ ਵਾ ਤੇ ਦੋਵਾਂ ਚੌਹਾਂ ਦਿਨਾਂ ਨੂੰ ਚੱਲ ਤੂੰ ਜਾਇਆ ਕਰ, ਤੇਰਾ ਦਿਲ ਹੋਰ ਥੇ ਪਊਗਾ, ਮੈਚ ਖੇਡਣ ਹੁਣ ਜਾਇਆ ਕਰ।
ਮੰਮੀ ਦਿਲ ਤੇ ਹੈਗਾ, ਦਿਲ ਕਮਜ਼ੋਰ ਜਿਹਾ ਹੋ ਗਿਆ ਸੱਪ ਲੜਨ ਕਰਕੇ।
ਹੈ ਤਾਂ ਠੀਕ ਵਾ, ਰੰਗ ਵੇਖ ਕਿਸ ਤਰ੍ਹਾਂ ਦਾ ਹੋ ਗਿਆ ਵਾ, ਕੋਈ ਨੀ ਹੋ ਜਾਣਾ ਵਾ ਠੀਕ, ਤੂੰ ਖਾ ਪੀ ਤੇ ਸੋਚਿਆ ਘੱਟ ਕਰ।
ਇਹ ਰਿਕਵਰੀ ਹੋਣ ਨੂੰ ਮਹੀਨਾ ਲੱਗਣਾ ਅਜੇ।
ਚੱਲ ਕੋਈ ਗੱਲ ਨੀ, ਮਹੀਨਾ ਲੱਗਣਾ ਵਾ ਤੇ ਤੂੰ ਏਦਾਂ ਕਰ ਵੀ ਲੈ ਮੈਨੂੰ ਫੋਨ ਲਾ ਕੇ ਦੇ ਅਮਨ ਨੂੰ ਤੇ ਮੈਂ ਉਹਨੂੰ ਨਾਲ ਗੱਲ ਕਰਾਂ।
ਹਮ,
ਉਹਦੀ ਮਾਂ ਬੋਲ ਕੇ ਗਈ ਨਾ ਉਹਨੇ ਫੋਨ ਲਾਇਆ, ਉਹਦੀ ਮੈਂ ਜਰਾ ਕੁ ਧੀਕੜ ਵਾਂ ਉਹਦੀ ਵੀ ਤੂੰ ਆਉਣਾ ਵਾ ਕਿ ਨਹੀਂ ਆਉਣਾ।
ਉਹਨੂੰ ਤੂੰ ਕੀ ਕਰਨਾ ਲਿਆ ਕੇ?
ਮੈਂ ਦੱਸ ਪੁੱਤ ਘਰ ਉਹਨੂੰ ਆਉਣਾ ਨੀ ਉਹਨੇ।
ਉਹਨੂੰ ਤਲਾਕ ਤਲੂਕ ਦਊਗਾ ਉਹਨੂੰ?
ਤਲਾਕ ਦੇਣਾ ਕਿਤੇ ਸੌਖਾ ਪਿਆ ਵਾ ਬਗਾਨੀ ਧੀ ਨੂੰ?
ਇਹਨੂੰ ਤਲਾਕ ਦੇਣਾ ਸੌਖਾ ਨਹੀਂ ਪਿਆ, ਤੇ ਜਿਹੜੀ ਦੂਜੀ ਕੁੜੀ ਮਨਪ੍ਰੀਤ, ਉਹਦਾ ਤੁਸੀਂ ਦਿਨ ਮਿੱਥ ਕੇ ਉਹਨਾਂ ਪੈਲਸ ਬੁੱਕ ਕਰਕੇ ਸਾਰੀਆਂ ਤਿਆਰੀਆਂ ਵੀ ਕਰ ਲਈਆਂ, ਉਹਨੂੰ ਤੁਸੀਂ ਜਵਾਬ ਦੇ ਦਿੱਤਾ, ਉਹ ਸੌਖਾ ਏ?
ਉਹ ਤੇ ਜਵਾਬ ਇਹੀ ਕੀ ਦਿੱਤਾ, ਤੂੰ ਅਰਜਨ ਨੂੰ ਤੂੰ ਆਨੋ ਵੀ ਨਹੀਂ ਦੇਣਾ ਜਵਾਬ ਤੇ ਆਪੇ ਮੈਂ ਨਾ ਤੂੰ ਤੇ ਹਾਮੀ ਨਾ ਭਰੀ ਮੇਰੇ ਨਾਲ।
ਹਾਮੀ ਤੇ ਮੈਂ ਭਰਦਾ ਹੀ, ਤੁਹਾਡੀਆਂ ਕਰਤੂਤਾਂ ਕਰਕੇ ਨਹੀਂ ਮਹਾ ਕੀਤੀ। ਤੁਸੀਂ ਉਹਨੂੰ ਵਸਣ ਦੇਣਾ ਵਿਚਾਰੀ ਨੂੰ? ਉਹ ਭੋਲੀ ਭਾਲੀ ਹੈਗੀ। ਜਦੋਂ ਤੁਹਾਡੇ ਕੰਮ ਹੀ ਤੁਹਾਨੂੰ ਅਮਨ ਨੇ ਸੂਤਰ ਕੀਤਾ, ਤੁਹਾਨੂੰ ਇਹੋ ਹੀ ਸੂਤਰ ਰਹਿਣੀ।
ਪੁੱਤ ਦੱਸ ਹਾਂ ਤੂੰ ਵੀ ਤੂੰ ਇੱਕ ਵਾਰ ਹੀ ਮੈਨੂੰ ਤੂੰ ਵੱਖਰੀ ਕਰਕੇ ਆਖ ਦਿੰਨੋ ਆਪਣੇ ਭਰਾ ਭਰਜਾਈ ਤੋਂ ਵੀ ਮੰਮੀ ਨਹੀਂ ਅਸੀਂ ਛੱਡਣਾ, ਤੇ ਮੈਂ ਤੇਰੇ ਵੱਲ ਹੀ, ਮੈਂ ਤੇ ਤੇਰੇ ਮੂੰਹ ਵੱਲ ਹੀ ਵੇਂਦੀ ਸੀ।
ਹੂੰ।
ਤੂੰ ਇੱਕ ਵਾਰ ਵੀ ਨਹੀਂ ਮੈਨੂੰ ਇੱਕ ਵਾਰ ਨਹੀਂ ਆਖਿਆ।
ਉਦੋਂ ਆਹ ਕਲੇਸ਼ ਪੈ ਜਾਣਾ ਸੀ, ਉਦੋਂ ਕੋਈ ਮਰ ਮੁਰ ਜਾਣਾ ਸੀ ਤੇ ਫੇਰ ਚੰਗਾ ਰਹਿਣਾ ਸੀ। ਮੈਂ ਤਾਂ ਤੁਹਾਡਾ ਸੋਚਿਆ।
ਕਿਤੇ ਨਹੀਂ ਮਰ ਚੱਲਿਆ ਹੈਗਾ।
ਹਾਂ।
ਉਹ ਨਹੀਂ ਵੀ ਹੁਣ ਤੇ ਉਹਨੂੰ ਮਨ ਵਿੱਚੋਂ ਕੱਢ।
ਮੈਂ ਤੇ ਮੈਂ ਤਾਂ ਤੁਹਾਡਾ ਸੋਚਿਆ ਕਿ ਤੁਹਾਡੀ ਇੱਜ਼ਤ ਬਣੀ ਰਹੂਗੀ, ਬਣੀ ਰਹੂਗੀ, ਬਣੀ ਰਹੂਗੀ, ਪਰ ਤੁਹਾਡੇ ਲੱਛਣ ਹੀ ਹੈ ਨਹੀਂ ਇਹਦੇ।
ਹੁਣ ਪੁੱਤ ਦਾ ਨਾਂ ਹੋਊ ਸਾਡੇ ਘਰ, ਜੇ ਦਾਣਾ ਪਾਣੀ ਉਹਦੇ ਸਾਡਾ ਸਾਡੇ ਘਰ ਹੁੰਦਾ ਤੇ ਕੋਈ ਨਾ ਕੋਈ ਬਹਾਨਾ ਬਣਦਾ ਹੀ ਨਾ।
ਹੂੰ। ਜਿੰਨੇ ਜੀ ਨੇ ਤੁਹਾਡੀਆਂ ਉਹਨੀਆਂ ਮਰਜ਼ੀਆਂ, ਸੁੱਖ ਨੇ ਆਪਣੀ ਮਰਜ਼ੀ ਕਰ ਲਈ, ਭਾਬੀ ਆਪਣੀ ਮਰਜ਼ੀ ਕਰਦੀ, ਤੂੰ ਆਪਣੀ ਮਰਜ਼ੀ ਕਰਦੀ ਆ, ਹੁਣ ਇੱਕ ਨਵੀਂ ਅਮਨ ਆਈ, ਉਹ ਆਪਣੀ ਮਰਜ਼ੀ ਕਰਦੀ ਆ। ਤੇ ਰਹਿ ਗਏ ਤਾਂ ਅਸੀਂ ਦੋਵੇਂ ਭਰਾ ਤੁਹਾਡੇ ਇਸ਼ਾਰੇ ਨੱਚਣ ਵਾਸਤੇ।
ਮੈਂ ਤੇ ਪੁੱਤ ਤੁਹਾਡੇ ਮਗਰ ਹੀ ਆ। ਉਹ ਨੀ ਕਾਹਦੇ ਇਸ਼ਾਰੇ, ਮੈਂ ਤੇ ਤੁਹਾਡੇ ਮੂੰਹ ਵੱਲ ਵੇਂਦੀ ਰਹਿਨੀ ਆ। ਉਹਨਾਂ ਨੂੰ ਬਗਾਨੀਆਂ ਧੀਆਂ ਨੂੰ ਹੁਣ ਮੈਂ ਕੀ ਆਖਾਂ?
ਜਿਹੜੇ ਬੰਦੇ ਹੁੰਦੇ ਨਾ, ਉਹਨਾਂ ਬਾਹਰ ਵਿਚਰਨਾ ਹੁੰਦਾ ਵਾ। ਲੋਕੀ ਸੌ ਸੌ ਗੱਲਾਂ ਕਰਦੇ ਆ। ਜਦੋਂ ਬੰਦਾ ਢਾਣੀਏ ਬੈਠਾ ਹੋਏ ਨਾ, ਬੰਦਾ ਸਿਆਣੇ ਬਣੇ ਬੰਦਾ ਬੈਠਾ, ਕੋਈ ਮਾੜੀ ਜਿਹੀ ਗੱਲ ਕਰਦਾ ਨਾ ਘਰ ਦੀ ਇੱਜ਼ਤ ਬਾਰੇ, ਤੇ ਬੰਦਾ ਪਾਣੋ ਪਾਣੀ ਹੋ ਜਾਂਦਾ, ਤੇ ਬੰਦੇ ਨੂੰ ਸੌ ਸੋਚਣਾ ਪੈਂਦਾ ਕਿ ਮੈਂ ਗੱਲ ਕਰਨੀ ਕਿ ਨਹੀਂ ਕਰਨੀ, ਘਰ ਕਿੱਦਾਂ ਵਸਾਉਣਾ। ਬੁੜੀਆਂ ਦਾ ਕੀ ਆ, ਕਦੀ ਐ ਪਾਸਾ, ਕਦੀ ਐ ਪਾਸੇ, ਐ ਪਾਸੇ ਝੂਠ ਬੋਲ ਕੇ ਐ ਪਾਸੇ ਹੋ ਜਾਂਦੀਆਂ, ਐ ਪਾਸੇ ਝੂਠ ਬੋਲ ਕੇ ਐ ਪਾਸੇ ਹੋ ਜਾਂਦੀਆਂ।
ਮੈਂ ਤੇ ਪੁੱਤ ਤੁਹਾਡੀਆਂ ਵੀ ਸੁਣਦੀ ਆ ਤੇ ਨੋਹਾਂ ਦੀਆਂ ਵੀ ਸੁਣਦੀ ਆ, ਮੈਂ ਕੀ ਕਰਾਂ, ਮੈਂ ਕਿੱਥੇ ਜਾਵਾਂ?
ਜਿਹੜਾ ਜਿਹੜਾ ਜਨਾਨੀਆਂ ਜਿਹੜਾ ਪਾਸਾ ਭਾਰੀ ਲੱਗਦਾ ਨਾ, ਉਧਰ ਹੀ ਹੋ ਜਾਂਦੀਆਂ ਵਾ। ਹੁਣ ਤੂੰ ਮਾਤਾ ਮੇਰੇ ਵਾਸਤੇ ਸੱਚੀ ਹੋਣ ਲੱਗ ਪਈ ਆ, ਤੂੰ ਇਦਾਂ ਕਰ ਲੈਣਾ, ਇਦਾਂ ਕਰ ਲੈਣਾ, ਉਦੋਂ ਤੁਹਾਡੀ ਜ਼ਬਾਨ ਹੀ ਨੀ ਮੂੰਹ 'ਚ ਪੈਂਦੀ।
ਮੈਂ ਤੇ ਮੂੰਹ ਵੱਲ ਹੀ ਵੇਂਦੀ ਰਹਿਨੀ ਆ, ਨੋਹਾਂ ਦੇ ਵੀ ਵੇਹਨੀ ਆ, ਤੁਹਾਡੇ ਵੀ ਵੇਹਨੀ ਆ। ਮੇਰੀ ਤਾਂ ਪੁੱਤ ਕੋਈ ਪੇਸ਼ ਨਹੀਂ ਹੋ ਜਾਂਦੀ ਹੈਗੀ, ਮੈਂ ਦੱਸ ਕਿੱਥੇ ਪਵਾਂ ਜਾ ਕੇ?
ਤੇ ਮਾਤਾ ਹੁਣ ਫੋਨ ਫਾਨ ਨਹੀਂ ਲਾਉਣਾ, ਸਿੱਧੀ ਗੱਲ ਹੀ, ਮੇਰੇ ਤੋਂ ਬੁਰਾ ਕੋਈ ਨਹੀਂ ਜੋ ਵੜ ਗਈ ਤੇ ਸਿੱਧੀ ਇੱਥੇ।
ਤੇ ਉਹਨੇ ਆਉਣਾ ਨੀ ਗਾ ਦੱਸ ਘਰ ਆਪਣੇ?
ਨਹੀਂ ਆਉਣਾ ਨੇ।
ਅੱਗੇ ਵੀ ਇਹੋ ਤੁਹਾਡੀਆਂ ਗੱਲਾਂ ਨੇ, ਉਹ ਉਧਰ ਦਾ ਕੀਤਾ, ਉਧਰੋਂ ਬੁਰੀ ਬਣਾਇਆ ਤੁਸੀਂ ਮੈਨੂੰ, ਸ- ਸਿਆਣੀ ਬਿਆਣੀ ਨੂੰ ਬੁਰੀ ਬਣਾਉਂਦੇ।
ਨਹੀਂ। ਹੁਣ ਨਹੀਂ ਹੁਣੇ ਤੂੰ ਕਹਿ ਰਹੀ ਤੇ ਤੂੰ ਉਦੋਂ ਅੜ ਜਾਂਦਾ ਤੇ ਤੇਰਾ ਰਿਸ਼ਤਾ ਹੋ ਜਾਂਦਾ।
ਆਹੋ।
ਹੁਣ ਜੇ ਮੈਂ ਇਹ ਕੰਮ ਲਈ ਅੜਿਆ, ਤੂੰ ਮੈਨੂੰ ਅੜਨ ਦੇਣ ਡਈ ਆ।
ਦੱਸ ਬਗਾਨੀਆਂ ਧੀਆਂ ਕ- ਕਿੰਨੀਆਂ ਕੁ ਛੱਡੇਂਗਾ ਤੂੰ?
ਤੇ ਮੈਂ ਨਹੀਂ ਕਰਾਉਂਦਾ ਵਿਆਹ ਹੋਰ।
ਤੇ ਇਸ ਤਰ੍ਹਾਂ ਹੀ ਰਹਿਣਾ ਤੂੰ?
ਤੇ ਰਹਿ
ਮੈਂ ਤੇਰੇ ਮੂੰਹ ਵੱਲ ਵੇਂਦੀ ਰਹਿੰਦੀ ਹਰ ਵੇਲੇ, ਮੈਂ ਤੇ ਆਂਦੀ ਵੀ ਚੱਲ ਵਿਆਹਿਆ ਵਾ ਤੇ ਚੱਲ ਮੇਰੀ ਅਹ, ਬ- ਆ, ਜ਼ਿੰਮੇਵਾਰੀ ਮੁੱਕ ਗਈ।
ਤੇ ਇਹ ਚੰਗੀ ਨੇਕ ਰੂਹ ਆਈ ਆ ਜਿਹਨੇ ਹੁਣੇ ਇਹ ਚਾਰ ਪੰਜ ਮਹੀਨੇ ਨਹੀਂ ਹੋਏ ਤੇ ਪਵਾੜੇ ਪਵਾਤੇ ਆ, ਕਈ ਸੂਹਾਂ ਲੈਂਦੀ ਫਿਰਦੀ ਆ। ਹੁਣ ਜੇ ਸੱਪ ਲੜਿਆ ਤੇ ਘਰ ਵਾਲੀ ਦੀ ਫਿਕਰ ਹੈ ਨਹੀਂ ਆ, ਤੇ ਗਾਂਹ ਵੀ ਇਹਨੇ ਮੈਂ ਜਿਵੇਂ ਸਾਥੀ ਬਹਾਨਾ ਵਾ।
ਮਾਂ ਵੀ ਉਹਦੀ ਆਈ ਸੀ, ਮੈਂ ਤਾਂ ਨਹੀਂ ਉਹਦੀ ਮਾਂ ਨੂੰ ਵੀ ਅਕਲ ਹੈ ਨਹੀਂ ਕਿਤੇ, ਉਹ ਵੀ ਬੋਲ ਕੇ ਗਈ, ਚੰਗਾ ਭਲਾ ਦੱਸਿਆ ਵੀ ਉਹਨੂੰ, ਸਭ ਕੁਝ ਕੀਤਾ ਸੀ।
ਆਪਣਾ ਢਿੱਡ ਚੁੱਕਿਆ ਆਪਣਾ ਨੰਗਾ ਹੁੰਦਾ, ਅਕਲ ਤੇ ਹੈ ਕਿਹਨੂੰ ਆ।
ਹਾਏ ਹਾਏ, ਸਾਰਾ ਟੱਬਰ ਪਤਾ ਨਹੀਂ ਕਿੱਥੇ ਚਲ ਜਾਂਦਾ ਵਾ, ਘਰ ਸੁੰਨ ਸਾਂਝ ਪਾ ਦਿੰਦੇ ਹੈਂ। ਓਏ ਇੱਥੇ ਖਲੋਤੇ ਆ, ਰਘਬੀਰ ਪਤਾ ਨਹੀਂ ਕਿੱਥੇ ਆ।
ਇਹ ਵੀ ਆ ਗਈ।
ਆਹੋ ਤੇ ਫੇਰ ਕੀ ਹੋ ਗਿਆ, ਆ ਗਈ ਆ? ਕੀ ਗੱਲਾਂ ਕਰਨ ਡੇ ਸੀ?
ਗੱਲਾਂ ਕੀ ਕਰਨੀਆਂ, ਇਹੋ ਪੁਰਾਣੀਆਂ ਹੀ ਗੱਲਾਂ ਚੱਲੀ ਜਾਣ ਡਈਆਂ, ਹੋਰ ਗੱਲਾਂ ਕੀ ਆ।
ਦੱਸ ਦੇ।
ਜਿਹੜੀ ਕੋਈ ਘੁਮਾ ਫਿਰਾ ਕੇ ਤੇ ਮੇਰੇ ਸਿਰ ਤੇ ਭਾਂਡਾ ਭੰਨਦੇ, ਆਂਦੇ ਤੂੰ ਹੀ ਕੀਤਾ ਜੋ ਕੀਤਾ ਵਾ, ਤੇ ਮੈਂ ਦੱਸ ਕੀ ਕੀਤਾ ਵਾ?
ਹੁਣ ਇਹ ਕਹਿੰਦਾ ਵਾ ਵੀ ਤੂੰ ਕੀਤਾ ਜੋ ਕੀਤਾ ਵਾ।
ਸਾਰੇ ਹੀ ਮੈਨੂੰ ਆਂਦੇ ਆ ਕਿ ਇਹ ਗੱਲਾਂ ਤੇ ਨਹੀਂ ਆਂਦਾ।
ਹੁਣ ਕਹਿੰਦੀ ਅਮਨ ਨੂੰ ਲਿਆਉਣਾ ਤੇ ਮੈਂ ਕਿਹਾ ਮੈਂ ਨਹੀਂ ਲਿਆਉਣਾ, ਆਹ ਕਰ ਲੋ ਜੇ ਗੱਲ, ਸਿੱਧੀ ਗੱਲ।
ਵੀ ਦੱਸ ਬਗਾਨੀ ਧੀ ਆ, ਲਿਆਉਣੀ ਕਿਉਂ ਨੀ ਗੀ? ਕਿਸ ਤਰ੍ਹਾਂ ਦੀਆਂ ਗੱਲਾਂ ਵਾ ਇਹ?
ਮੰਮੀ ਇਹਦਾ ਦਿਮਾਗ 'ਚ ਹੁਣ ਪਤਾ ਨੀ ਕੀ ਚੱਲਣ ਡਿਆ, ਇਹਦੀ ਤੇ ਤਵਾ ਹੀ ਵਿਗੜੀ ਆ।
ਆਂਦੀ ਮੈਂ ਦੱਸ ਕੀ ਕਰਾਂ, ਮੈਨੂੰ ਆਂਦੇ ਕਿ ਜੋ ਕੀਤਾ ਤੂੰ ਕੀਤਾ।
ਮੰਮੀ ਆਂਦੇ ਤੇ ਹੈਗੇ ਹੀ ਆ, ਕੀਤਾ ਤੇ ਹੈਗਾ ਹੀ ਆ। ਇਹ ਤਾਂ ਹੁਣ ਕਿਸੇ ਗੱਲ ਤੋਂ ਤੁਸੀਂ ਝੂਠੇ ਤੇ ਨਹੀਂ ਪੈ ਸਕਦੇ, ਕੀਤਾ ਤੇ ਹੈ ਹੀ ਆ।
ਕੀਤਾ ਵਾ ਮੈਂ।
ਆਹੋ ਜਦੋਂ ਹੁਣ
ਉਹ ਆਂਦੀ ਜਿਹੜਾ ਮੇਰੇ ਗਲ ਪੈਂਦਾ ਉੱਠ ਉੱਠ ਕੇ, ਇਹ ਵਾ ਤੇ ਇਹ ਮੇਰੇ ਗਲ ਪੈਣ ਡਿਆ। ਉਦੋਂ ਘਰ ਦੇ ਸੀ ਤੇ ਘਰ ਦੇ ਮੇਰੇ ਗਲ ਪ- ਪੈਂਦੇ ਸੀ, ਅਸੀਂ ਨਹੀਂ ਉਹਦਾ ਰਿਸ਼ਤਾ ਲੈਣਾ, ਨਹੀਂ ਲੈਣਾ।
ਹਾਏ ਰੱਬਾ, ਹੁਣ ਘਰਦਿਆਂ ਦੇ ਗੱਲ ਲੈਣ ਦੀ ਸਿੱਧਾ ਮੈਨੂੰ ਨੀ ਕਹਿੰਦੀ ਵੀ ਤੂੰ ਕਹਿੰਦੀ ਸੀ, ਮੇਰਾ ਨਾਂ ਨੀ ਲੈਂਦੀ ਹੁਣ।
ਤੇ ਕੀ ਕਰਾਂ ਮੈਂ ਦੱਸ, ਘਰ ਚ ਕਲਾ ਹੀ ਰੱਖਿਆ ਕਰਾਂ ਮੈਂ?
ਕਲਾ ਤੇ ਪੈ ਗਈ ਆ, ਕਲਾ ਤੇ ਪਾਤੀ ਆ ਮਾਤਾ ਤੂੰ। ਹੁਣ ਉਹ ਜੋ ਕਹਿੰਦਾ ਉਹ ਕਰ ਲੈ। ਹੁਣ ਕਿੱਧਰ ਨੂੰ ਚਲ ਗਈ? ਹੁਣ ਮੈਂ ਇੱਧਰ ਆਈ ਆ ਤੇ ਤੂੰ ਹੁਣ ਆਉਣ ਨੂੰ ਤੁਰ ਪਈ ਆ।
ਮੈਂ ਕੀ ਕਰਾਂ, ਮੈਂ ਨੀ ਤੇ ਮੈਂ ਚਾਰ ਫੇਰ ਤੁਹਾਡੀਆਂ ਗੱਲਾਂ ਸੁਣਨ ਨੂੰ ਰਹਿ ਗਈ ਆ। ਉਹ ਉੱਠਦਾ ਉਹ ਮੇਰੀ ਕੁੱਤੇ ਖਾਣੀ ਕਰਦਾ, ਤੂੰ ਮੇਰੀ ਘਰ ਕਰਦੀ, ਤੇ ਮੈਂ ਕੀ ਕਰਾਂ?
ਮੇਰੇ ਕੁੱਤੇ ਖਾਣੇ ਤੇ ਮਾਤਾ ਤੈਨੂੰ ਜ਼ਿਆਦਾ ਹੀ ਲੱਭਦੀ ਆ। ਫੇਰ ਮੇਰੇ ਦਿਵਾਲੇ ਹੋ ਗਈਆਂ। ਜਦ ਫੇਰ ਮੈਂ ਕੁਛ ਫੇਰ ਕਹਿਤਾ ਨਾ, ਫੇਰ ਤੇਰਾ ਮੂੰਹ ਏਡਾ ਹੋ ਜਾਣਾ ਵਾ।
ਏਦਾਂ ਹੋ ਜਾਣਾ।
ਆਹ ਲੜਾਈ ਤੁਹਾਡੀ ਆਪਣੀ ਮਾਂ ਪੁੱਤਾਂ ਦੀ ਨਹੀਂ ਮੁੱਕਦੀ। ਮੈਂ ਆਈ ਆ ਤੇ ਤੁਸੀਂ ਲੜਾਈ ਪਾ ਕੇ ਬਹਿ ਗਏ। ਓਦਾਂ ਤੁਸੀਂ ਚੁੰਝਾ ਨਾਲ ਚੁੰਝਾ ਜੋੜੀਆਂ ਈ ਮਾਂ ਪੁੱਤਾਂ ਨੇ।
ਕਿੱਥੋਂ ਇਹੋ ਹੀ ਡਿਆ ਹੈਗਾ ਕਿ ਮੇਰਾ ਸਿਰ ਮਖਾਣ। ਮੈਂ ਨੀ, ਮੈਂ ਆਖਿਆ ਮੈਨੂੰ ਫੋਨ ਕਰਕੇ ਦੇ ਉਹਦੀ ਮਾਂ, ਮੈਂ ਕਿਹਾ ਗੱਲਾਂ ਕਰਕੇ ਗਈ, ਉਹਨਾਂ ਨੂੰ ਅਕਲ ਨਹੀਂ, ਉਹ ਉਹ ਨਹੀਂ ਆ ਸਕਦੀ। ਤੇ
ਹੁਣ ਮੈਨੂੰ ਪਤਾ ਲੱਗ ਗਿਆ ਵਾ, ਹੁਣ ਉਹ ਜਿੱਦਾਂ ਦੀ ਉਹਨੇ ਜਾਨ ਬਚਾਈ ਨਾ, ਉਹਦਾ ਦਿਲ ਹੁਣ ਉਹਦੇ ਤੇ ਜ਼ਿਆਦਾ ਹੀ ਆਇਆ ਵਾ ਕੁਛ। ਹੁਣ ਦਿਲੋਂ ਉਹ ਚਾਹੁੰਦਾ ਵੀ ਮੇਰਾ ਰਿਸ਼ਤਾ ਉੱਥੇ ਹੋ ਜੇ।
ਹੁਣ ਅਗਲੇ ਕਰਦੇ ਆ ਦੋਰੇ ਦੋਰੇ, ਜਦੋਂ ਇੱਕ ਵਾਰ ਜਵਾਬ ਦੇਤਾ ਤੇ।
ਆਹੋ। ਬਣ ਤੇ ਜੋ ਮਰਜ਼ੀ ਆ, ਭਾਵੇਂ ਉਹ ਚਾਰ ਦਿਨ ਰਹੀ ਭਾਵੇਂ ਉਹ ਦਸ ਦਿਨ ਰਹੀ, ਹੈ ਤੇ ਹੁਣ ਇਹ ਦਵਾਜੂ ਹੀ ਆ ਨਾ।
ਤੇ ਹੋਰ ਕੀ ਆ, ਉਹ ਤਾਂ ਆਖਣੀ ਵੀ ਬਗਾਨੀ ਧੀ ਕਿਸ ਤਰ੍ਹਾਂ ਹੁਣ ਮੈਂ ਉਹਨਾਂ ਨੂੰ ਜਵਾਬ ਦੇ ਦਾਂ।
ਉਹ ਤੇ ਫਿਰ ਮੰਮੀ ਗੱਲ ਭਾਈ ਜਿੰਨੀ ਮਰਜ਼ੀ ਮੰਗੀ ਰਹੀ ਇਹਦੇ ਨਾਲ, ਪਰ ਹੁਣ ਉਹ ਉਹਨਾਂ ਦੀ ਕੁਵਾਰੀ ਧੀ ਆ, ਅਗਲਿਆਂ ਨੇ ਕਦੀ ਵੀ ਨੀ ਇਹਦੇ ਨਾਲ ਤੋਰਨੀ। ਇਹ ਹੁਣ ਸੁਪਨੇ ਸਜਾ ਕੇ ਬੈਠਾ ਹੀ ਉਹਦੇ। ਆਹੋ।
ਕੀ ਕਰਾਂ ਮੈਂ ਮੈਂ ਤਾਂ ਚਾਰ ਚਫੇਰਿਓਂ ਹੀ ਔਖੀ ਹੋ ਗਈ।
ਕੀ ਕਰਾਂ ਮੈਂ, ਕੀ ਕਰਾਂ ਮੈਂ, ਸਭ ਕੁ ਕਰੀ ਵੀ ਜਾਂਦੀ ਆ, ਹੱਥਾਂ ਨਾਲ ਲਾਈ ਜਾਂਦੀ, ਪੈਰਾਂ ਨਾਲ ਭਜਾਈ ਜਾਂਦੀ, ਤੇ ਫੇਰ ਵੀ ਆਂਦੀ ਮੈਂ ਕੀ ਕਰਾਂ, ਮੈਂ ਕੀ ਕਰਾਂ। ਬਾਹਰ ਆਉਣ ਦੀ ਦੇਰ ਆ, ਉਸੇ ਵੇਲੇ ਅੰਦਰ ਨੂੰ ਉੱਡ ਗਏ। ਕੀ ਪਤਾ ਕੀ ਗੱਲਾਂ ਸਲਾਵਾਂ ਕਰਦੇ ਫਿਰਦੇ ਹੋਣੇ ਆ। ਚਲਾਕ ਬਥੇਰੇ ਆ ਮਾਂ ਪੁੱਤ, ਅੰਦਰ ਖਾਤੇ ਕੀ ਪਤਾ ਗੱਲਾਂ ਹੀ ਨੀ ਕਰ ਲਈਆਂ ਫੋਨ ਤੇ ਉਹਦੇ ਨਾਲ। ਉਹ ਕਿਹੜੀ ਘੱਟ ਵਾ, ਨਹੀਂ ਉਹਦਾ ਕਿਤੇ ਰਿਸ਼ਤਾ ਹੋਇਆ ਤੇ ਉਹਦਾ ਵੀ ਇਰਾਦਾ ਹੋਣਾ ਵੀ ਮੇਰਾ ਇੱਥੇ ਹੋ ਜੇ, ਮੈਂ ਚੰਗੀ ਬਣ ਜਾਨੀ ਆ।
ਖਲਾਰਿਓ ਖਲਾਰਿਓ ਸਭੀ ਮੋਟਰਸਾਈਕਲ।
ਕਿਉਂ, ਕੀ ਹੋਇਆ ਵਾ?
ਮੈਨੂੰ ਤਾਂ ਡਰ ਲੱਗਣ ਡਿਆ, ਮੇਰੀ ਤਾਂ ਧੜਕਣ ਹੀ ਬੜੀ ਤੇਜ਼ ਚੱਲਣ ਡਈ ਆ ਤੇ।
ਚੱਲਦੀ ਰਵੇ ਤੇਜ਼, ਚੰਗਾ ਵਾ। ਇਹ ਰੋਗੀ ਨਾ ਤੇ ਫੇਰ ਨਵਾਂ ਸਿਆਪਾ ਪੈ ਜਾਣਾ ਹੀ ਆ ਕੋਈ।
ਹਾਏ ਚੁੱਪ ਕਰੋ, ਮੈਨੂੰ ਤਾਂ ਘਰ ਵੱਲ ਵੇਖ ਕੇ ਹੋਰ ਤਰ੍ਹਾਂ ਹੀ ਹੋਈ ਜਾਣ ਡਿਆ ਵਾ। ਜਾਈਏ ਕਿ ਮੁੜ ਜਾਈਏ?
ਅੱਛਾ, ਪਿੱਛੋਂ ਤੇਲ ਫੂਕ ਕੇ ਆਏ ਆ, ਹੁਣ ਮੁੜਨਾ ਤੇ ਐਵੇਂ ਜਾਣ ਕੇ ਹੀ। ਇੱਕ ਤੇ ਟਾਈਮ ਵੀ ਖਰਾਬ ਕੀਤਾ।
ਤੇਲ ਤੈਨੂੰ ਤੈਨੂੰ ਤੇਲ ਫੂਕਣ ਦੀ ਪਈ ਆ, ਜਿਹੜੀ ਅੰਦਰੋਂ ਝਾੜ ਝੰਬ ਹੋਣੀ ਉਹ।
ਕਿਤੇ ਨਹੀਂ ਝਾੜ ਜੰਬ ਹੁੰਦੀ, ਹੌਸਲਾ ਤੇ ਰੱਖ, ਨਾਲੇ ਦਿਲ ਵੱਡਾ ਕਰਕੇ ਜਾਣਾ ਪੈਣਾ ਵਾ।
ਦਿਲ ਵੱਡਾ
ਐ ਨਹੀਂ ਆ ਜਦੋਂ ਉਹ ਚਿੜੀ ਜਿੰਨਾ ਦਿਲ ਚੁੱਕੀ ਫਿਰੂੰਗੀ ਫੇਰ ਨਹੀਂ ਤੇਰੇ ਕੋ ਕੋ ਵੀ ਹੋਣਾ। ਹਾਂ,
ਮੈਂ ਦਿਲ ਮੈਂ ਹਾਥੀ ਜਿੱਡਾ ਕਰਨਾ, ਪਰ ਉੱਥੇ ਕੰਮ ਖਰਾਬ ਹੀ ਆ, ਮੈਂ ਤੈਨੂੰ ਦੱਸਣ ਡਈ ਆ।
ਤੂੰ ਟੈਨਸ਼ਨ ਨਾ ਲੈ, ਕਿਤੇ ਨਹੀਂ ਕੰਮ ਖਰਾਬ ਹੁੰਦਾ, ਵੇਖਿਆ ਜਾਊਗਾ।
ਹਾਏ ਤੁਸੀਂ ਤੇ ਮਾਸਾ ਨੀ ਡਰਨ ਡਏ ਕਿਤੇ, ਤੇ ਮੇਰੀ ਜਾਨ ਨਿਕਲਣ ਡਈ ਆ ਘਰ ਨੂੰ ਇਹੀ ਨੂੰ ਵੇਖ ਵੇਖ ਕੇ।
ਹੈਂ, ਐ ਲੱਗਣਾ ਜਿੱਦਾਂ ਕੋਈ ਪ੍ਰਾਹੁਣਾ ਆਉਣ ਡਿਆ ਹੁੰਦਾ ਵਾ। ਬੁਲਟ ਦੀ ਆਵਾਜ਼ ਆਉਣ ਡਈ ਆ। ਬਾਹਰ ਨਿਕਲ ਕੇ ਵੇਖਾਂ ਨਾ, ਘਰਦਿਆਂ ਨੇ ਕਹਿਣਾ ਕਿਸੇ ਨੇ ਸੁਣਨੀ ਗਿਣਨੀ ਹੁੰਦੀ ਆ, ਮਾਰਨੀਆਂ ਤੇ ਘੜੂਸਾਂ ਹੀ ਹੁੰਦੀਆਂ ਵਾ। ਬਾਹਰ ਨਿਕਲ ਕੇ ਵੇਹਨੀ ਆ, ਨਾਲੇ ਕੋ ਪਤਾ ਹੀ ਲੱਗਦਾ ਵਾ ਵਾਹ ਸੁਰਤ ਦਾ।